ਤੁਸੀਂ ਜੇ ਕਿਸੇ ਭਰਮ ਤੋਂ ਬਾਹਰ ਆ ਸਕਦੇ ਜੇ ਤੇ ਉਹ ਕਾਲਾ ਸੱਚ, ਚਿੱਟਾ ਸੱਚ ਇਹੀ ਆ ਕਿ ਤੁਹਾਡੇ ਬਾਰੇ ਕੋਈ ਕੁਝ ਨਹੀਂ ਸੋਚਦਾ ਤੇ ਤੁਹਾਡੇ ਹੋਣ ਜਾਂ ਹੋਣ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਕਿਸੇ ਮਕਸਦ ਵਾਸਤੇ ਇੱਥੇ ਭੇਜਿਆ ਤੇ ਉਹਨਾਂ ਇਸ ਕਰਕੇ ਨਹੀਂ ਭੇਜਿਆ ਕਿ ਤੁਸੀਂ ਆਪਦੇ ਦੋਵਾਂ ਹੱਥਾਂ ਨਾਲ ਕੂੜਾ ਫੈਲਾਈ ਜਾਓ। ਤੁਹਾਨੂੰ ਇਸ ਕਰਕੇ ਭੇਜਿਆ, ਇਸ ਖੂਬਸੂਰਤੀ ਦੇ ਵਿੱਚ ਜੇ ਕੋਈ ਤੁਸੀਂ ਆਪਦਾ ਹੋਰ ਕੋਈ ਰੰਗ ਭਰ ਸਕਦੇ ਜੇ ਆਪਣੀ ਖੂਬਸੂਰਤੀ ਦਾ ਸੰਸਾਰ ਦੇ ਵਿੱਚ, ਤੇ ਉਹਨੂੰ ਭਰ ਕੇ ਵਿਖਾਓ। ਆਈ ਤੇ ਕਿਸੇ ਨੇ ਕਿਹਾ, ਮੇਰੀ ਇੱਕ ਛੱਤ ਉੱਡ ਗਈ, ਤੇ ਉਹਨੂੰ ਆਪਦੀ ਛੱਤ ਦਾ ਹੀ ਫਿਕਰ ਸੀ। ਉਹਨੂੰ ਇਹ ਨਹੀਂ ਪਤਾ ਲੱਗਾ ਕਿ ਹਜ਼ਾਰਾਂ ਪਰਿੰਦੇ ਜਿਹੜੇ ਰੁੱਖਾਂ ਦੀਆਂ ਟਾਹਣੀਆਂ ਤੇ ਬੈਠੇ ਸੀ, ਨੰਗ ਧੜੰਗੇ, ਉਹ ਵੀ ਮਾਰੇ ਗਏ, ਉਹਨਾਂ ਦੀ ਹਾ ਦਾ ਨਾਅਰਾ ਕਿਸੇ ਨਹੀਂ ਮਾਰਿਆ। Sadi soch sade bhavikh da beez hundi hai. ਔਰ ਜਦੋਂ ਅਸੀਂ ਇਹਨੂੰ ਆਸ ਦੇ ਖੇਤ 'ਚ ਬੀਜਦੇ ਆ ਨਾ, ਤੇ ਇਹਨੇ ਉੱਗਣਾ ਹੀ ਉੱਗਣਾ। ਤੇ ਕੋਸ਼ਿਸ਼ ਕਰੋ ਤੁਸੀਂ ਜਿਹੜਾ ਚੰਗਾ ਵਾ ਉਹਨੂੰ ਹੀ ਰੋਟੀ ਪਾਓ, ਦੂਜੇ ਨੂੰ ਨਾ ਪਾਓ। ਆਪਣੀ ਸੋਚ ਨੂੰ ਸਧਾਰਨ ਨਾ ਰੱਖੋ, ਸੋਚ ਨੂੰ ਉੱਚੀ ਕਰੋ, ਆਪਣਾ IQ level ਜਿਹੜਾ ਵਾ ਇਹਨੂੰ ਡਿਵੈਲਪ ਕਰੋ। कटी है उम्र ये सोचने में, मेरे बारे में वो क्या सोचता है। ਸਤਿ ਸ੍ਰੀ ਅਕਾਲ ਦੋਸਤੋ, ਸਵੇਰ ਦਾ ਸਮਾਂ ਤੇ ਮੇਰਾ ਚੈਨਲ ਝੰਗ ਦੀ ਰਾਹ ਤੇ ਤੁਹਾਡਾ ਸਵਾਗਤ ਆ। ਦੋਸਤੋ, ਮੈਂ ਆਪਣੀ ਗੱਲਬਾਤ ਤੇ ਆਪਣਾ ਵਲੌਗ ਲੈ ਕੇ ਹਾਜ਼ਰ ਹਾਂ ਤੁਹਾਡੇ ਨਾਲ। ਉਰਦੂ ਦਾ ਸ਼ੇਰ ਆ, ਜਿਹਦੇ ਨਾਲ ਮੈਂ ਅੱਜ ਦੀ ਤੁਹਾਡੇ ਨਾਲ ਗੱਲਬਾਤ ਸ਼ੁਰੂ ਕੀਤੀ। कटी है उम्र ये सोचने में, मेरे बारे में वो क्या सोचता है। ਅਸੀਂ ਇਸ ਵਹਿਮ 'ਚ, ਇਸ ਗਲਤਫਹਿਮੀ 'ਚ ਮੁਬਤਲਾ ਰਹਿੰਦੇ ਆਂ ਕਿ ਪਤਾ ਨਹੀਂ ਉਹ ਮੇਰੇ ਬਾਰੇ ਕੀ ਸੋਚਦਾ ਹੋਣਾ। ਕੋਈ ਤੁਹਾਡੇ ਬਾਰੇ ਕੁਝ ਨਹੀਂ ਸੋਚਦਾ। ਹਰ ਕਿਸੇ ਦੀਆਂ ਗਰਜਾਂ ਜੁੜੀਆਂ ਤੁਹਾਡੇ ਨਾਲ। ਤੇ ਸਿਆਣੇ ਤੇ ਇੱਥੋਂ ਵੀ ਕਹਿੰਦੇ ਆ ਵੀ ਜਿੰਨਾ ਚਿਰ ਤੁਸੀਂ ਰੋਂਦੇ ਨਹੀਂ, ਮਾਂ ਵੀ ਦੁੱਧ ਨਹੀਂ ਦਿੰਦੀ। ਇਹ ਜ਼ਿੰਦਗੀ ਆ, ਬਸ ਇਹਦੇ ਵਿੱਚ ਤੁਸੀਂ ਜੇ ਕਿਸੇ ਭਰਮ ਤੋਂ ਬਾਹਰ ਆ ਸਕਦੇ ਜੇ ਤੇ ਉਹ ਕਾਲਾ ਸੱਚ, ਚਿੱਟਾ ਸੱਚ ਇਹੀ ਆ ਕਿ ਤੁਹਾਡੇ ਬਾਰੇ ਕੋਈ ਕੁਝ ਨਹੀਂ ਸੋਚਦਾ ਤੇ ਤੁਹਾਡੇ ਹੋਣ ਜਾਂ ਹੋਣ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਇਹ ਜ਼ਿੰਦਗੀ ਦਾ ਇੱਕ ਇੱਕ ਦਿਨ, ਇੱਕ ਇੱਕ ਲਮਹਾ, ਇੱਕ ਇੱਕ ਮਿੰਟ ਖੂਬਸੂਰਤ ਆ। ਇਹਨੂੰ ਤੁਸੀਂ ਕਿਸ ਤਰ੍ਹਾਂ ਜੀਣਾ, ਇਹ ਤੁਸੀਂ ਡਿਸਾਈਡ ਕਰਨਾ। ਇਹ ਕੁਦਰਤ ਨੂੰ ਕਿਸ ਤਰ੍ਹਾਂ ਵੇਖਣਾ, ਇਹਨਾਂ ਦੇ ਰੰਗਾਂ ਨੂੰ, ਇਹਦੇ ਨਜ਼ਾਰਿਆਂ ਨੂੰ, ਇਹਨਾਂ 'ਚ ਕਿਸ ਤਰ੍ਹਾਂ ਉਤਰਨਾ, ਇਹ ਤੁਸੀਂ ਵੇਖਣਾ। ਕਿਉਂਕਿ ਕਰਿੱਝਦੇ ਰਹੋਗੇ, ਸੜਦੇ ਰਹੋਗੇ, ਤੜਪਦੇ ਰਹੋਗੇ, ਉਹ ਵੀ ਤੁਹਾਡਾ। ਤੇ ਜੇ ਖੁਸ਼ ਰਹੋਗੇ, ਹੱਸਦੇ ਵਸਦੇ ਰਹੋਗੇ, ਜੀਓ ਔਰ ਜੀਨੇ ਦੋ ਦਾ ਨਾਅਰਾ ਲੈ ਕੇ ਚੱਲੋਗੇ ਤੇ ਉਹ ਵੀ ਤੁਹਾਡਾ। ਕਿਉਂਕਿ ਤੰਗੀ ਦੇਣ ਨਾਲ ਹੀ ਕਿਸੇ ਨੂੰ ਅਸੀਂ ਤੰਗੀ ਦੇਣ ਨਾਲ ਸਾਨੂੰ ਆਪ ਵੀ ਤੰਗੀ ਦੀ ਤੰਗੀ ਲੈ ਕੇ ਤੰਗੀ ਦਿੰਦੇ ਕਿਸੇ ਨੂੰ। ਜਿੰਨਾ ਕਿਸੇ ਨੂੰ ਅਸੀਂ ਦੁੱਖ ਦੇਣਾ ਹੋਵੇ, ਓਨਾ ਦੁੱਖ ਸਾਨੂੰ ਖੁਦ ਵੀ ਲੈਣਾ ਪੈਂਦਾ।
ਤੇ ਦੋਸਤੋ, ਗੱਲਬਾਤ ਕਰਦੇ ਆਂ ਅਜ ਦੀ ਸ਼ੁਰੂਆਤ, ਤੇ ਕੋਈ ਹੋਰ ਮੈਂ ਤੁਹਾਡੇ ਨਾਲ ਪਾਉਣਾ ਛੋਟੀਆਂ ਛੋਟੀਆਂ ਸਾਂਝਾਂ। ਤੇ ਇਹ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਅੱਜ ਮੈਂ ਫੇਰ ਉਸੇ ਹੀ ਨਹਿਰ ਤੇ ਬੈਠਾ, ਅੱਧੀ ਕੁ ਅਧੂਰੀ ਜਿਹੀ ਨਹਿਰ ਵਗ ਰਹੀ ਆ। ਤੇ ਬੜਾ ਖੂਬਸੂਰਤ ਮੌਸਮ ਸਵੇਰ ਦਾ, ਤੇ ਆਲਾ ਦੁਆਲਾ ਬੜਾ ਹੀ ਪਿਆਰਾ, ਤਿੱਤਰ ਬੋਲ ਰਹੇ ਆ, ਪੰਛੀ ਚਹਿਚਹਾ ਰਹੇ ਆ, ਤੇ ਉਧਰ ਜਿਹੜੀ ਆ ਖਾਮੋਸ਼ ਜਿਹੀ ਆ, ਤੇ ਇਹਦੀ ਚੁੱਪ ਦੇ ਵਿੱਚੋਂ ਮੈਨੂੰ ਬੜੇ ਹੀ ਗੀਤ ਸੰਗੀਤ ਜਿਹੇ ਸੁਣ ਰਹੇ ਆ, ਜਿਹੜਾ ਇੱਕ ਪਿਆਰਾ, ਇਹਦੀ ਚੁੱਪ ਦੀ ਆਵਾਜ਼ ਜਿਹੜੀ ਆ ਬੜੀ ਜ਼ਬਰਦਸਤ ਆ। मेरे पास से जो गुज़रा मेरा हाल तक ना पूछा, मैं कैसे मान जाऊं कि दूर जाके रोया। ਸ਼ਾਇਰ ਵੀ ਜਿਹੜੇ ਨਾ ਕਮਾਲ ਹੀ ਕਰ ਜਾਂਦੇ, ਬੜਾ ਕਮਾਲ ਦਾ ਸ਼ੇਰ ਆ। ਦੋਸਤੋ, ਕਈ ਵਾਰੀ ਜ਼ਿੰਦਗੀ ਦੀਆਂ ਇਹੋ ਜਿਹੀਆਂ ਮਜਬੂਰੀਆਂ ਹੁੰਦੀਆਂ ਕਿ ਦੋਸਤ ਵੀ ਬੇਵਫਾ ਜਿਹੇ ਲੱਗਦੇ ਆ, ਪਰ ਉਹ ਹੁੰਦੇ ਨਹੀਂ। ਕੋਈ ਨਾ ਕੋਈ ਮਜਬੂਰੀ ਘਰ ਦੀ, ਪਰਿਵਾਰ ਦੀ, ਰੁਜ਼ਗਾਰ ਦੀ ਤੁਹਾਡੇ ਸਾਹਮਣੇ ਆ ਜਾਂਦੀ। ਜਦੋਂ ਮੈਂ ਚੜ੍ਹਦੀ ਉਮਰ ਸੀ ਤੇ ਬੜਾ ਹੀ ਕੋਈ ਦਾਨਿਸ਼ਵਰ, ਕਿਉਂਕਿ ਮੈਂ ਭਾਵੁਕ ਹੋ ਜਾਊਂਗਾ ਜਿਨ੍ਹਾਂ ਦੀ ਮੈਂ ਗੱਲ ਕਰਨ ਲੱਗਾ, ਤੇ ਮੈਂ ਚਲੋ ਉਹਨਾਂ ਦੀ ਇੱਕ ਮਿਸਾਲ ਮੈਂ ਤੁਹਾਨੂੰ ਦੱਸਦਾ। ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਕੀਰਤ, ਜਦੋਂ ਕਮਾਈ ਕਰੇਂਗਾ ਨਾ, ਤੇ 90 ਰੁਪਈਏ ਆਪਣੇ ਘਰ ਦੇ ਦੇਵੀਂ ਤੇ 10 ਰੁਪਈਆਂ ਨੂੰ ਕਿਸੇ ਨੂੰ ਨਾ ਦੇਵੀਂ। 100 ਰੁਪਈਆ ਕਮਾਵੇਂਗਾ ਤੇ ਉਹ 10 ਰੁਪਈਏ ਤੇਰੇ ਆਪਣੇ ਹੋਣੇ ਚਾਹੀਦੇ, ਤੇਰੇ ਦੋਸਤਾਂ ਦੇ ਹੋਣੇ ਚਾਹੀਦੇ, ਤੇਰੇ ਚੰਗੇ ਕੰਮਾਂ ਲਈ ਹੋਣੇ ਚਾਹੀਦੇ ਆ। ਤੂੰ ਉਹਨਾਂ ਨੂੰ ਦਾਨ ਕਰ ਸਕੇ, ਡੋਨੇਟ ਕਰ ਸਕੇ, ਜੋ ਮਰਜ਼ੀ ਕਰ ਸਕੇ, ਉਹ 10 ਰੁਪਈਏ ਤੇਰੇ ਹੋਣੇ ਚਾਹੀਦੇ ਆ। ਹੁੰਦਾ ਕੀ ਆ, ਅਸੀਂ 100 ਦਾ 100 ਰੁਪਈਆ ਹੀ ਘਰ ਦੇ ਵਿੱਚ ਖਰਚ ਕਰ ਦਿੰਦੇ ਆਂ, 10 ਰੁਪਈਏ ਅਸੀਂ ਆਪਣੇ ਵਾਸਤੇ ਕਦੀ ਰੱਖੇ ਹੀ ਨਹੀਂ। ਔਰ ਜ਼ਿੰਦਗੀ ਦੇ ਕਿਸੇ ਨਾ ਕਿਸੇ ਮੋੜ ਤੇ ਇਹਨਾਂ 10 ਰੁਪਈਆਂ ਦੀ ਸਾਨੂੰ ਲੋੜ ਪੈਂਦੀ ਆ, ਕਿਉਂਕਿ ਕਈ ਵਾਰੀ ਜ਼ਿੰਦਗੀ ਦੇ ਰਾਹ ਦੇ ਉੱਤੇ ਤੁਹਾਡੇ ਦੋਸਤ ਜਿਹੜੇ ਹੁੰਦੇ ਆ, 30 ਸਾਲ ਬਾਅਦ, 40 ਸਾਲ ਬਾਅਦ, 20 ਸਾਲ ਬਾਅਦ ਤੁਹਾਨੂੰ ਮਿਲਦੇ ਜ਼ਰੂਰ ਆ। ਜ਼ਿੰਦਗੀ 'ਚ ਇੱਕ, ਦੋ, ਚਾਰ ਹੀ ਦੋਸਤ ਹੁੰਦੇ ਆ, ਬਾਅਦ 'ਚ ਦੋਸਤ ਵੀ ਨਹੀਂ ਬਣਦੇ। ਤੇ ਜਦੋਂ ਉਹ ਕਿਤੇ ਤੁਹਾਡੇ ਕੋਲ ਆਉਂਦੇ ਆ ਨਾ, ਤੇ ਫੇਰ ਉਹ ਉਹੋ ਹੀ ਮਾਹੌਲ ਚਾਹੁੰਦੇ ਆ ਜਿਹੜਾ ਕਿਤੇ ਜਵਾਨੀ 'ਚ ਹੁੰਦਾ, ਉਹੋ ਹੀ ਟਪੂਸੀਆਂ, ਉਹੋ ਹੀ ਫਾਕਾ ਏ ਮਸਤੀ ਦੇ ਨਜ਼ਾਰੇ ਤੇ ਉਹੀ ਪੁਰਾਣਾ ਜੋਸ਼ ਤੇ ਉਹੀ। ਪਰ ਉਸ ਟਾਈਮ ਤੁਹਾਡੀ ਸ਼ਾਇਦ ਘਰਾਂ ਦੀਆਂ ਮਜਬੂਰੀਆਂ, ਘਰ ਖੂਹ ਹੁੰਦੇ ਆ, ਉਹਨਾਂ 'ਚੋਂ ਵਾੜਿਆ ਪੈਸਾ ਜਦੋਂ ਤੁਸੀਂ ਕੱਢਦੇ ਜੇ ਨਾ, ਤੇ ਫਿਰ ਤੁਹਾਡੇ ਤੋਂ ਹਿਸਾਬ ਮੰਗਿਆ ਜਾਂਦਾ।
تے اوہ جیہڑے دوست تہاڈے دوست ہوندے آ، اوہ تہاڈے پروار دے دوست ہوندے نہیں۔ اس بھاونا نوں کوئی نہیں سمجھدا، کیونکہ اوہناں نوں تسیں جاندے ہوندے جے، اوہناں توں بعد پروار بنیا ہوندا۔ اوہناں نوں، تہاڈے پروار نوں اوہناں دی کوئی ویلیو نہیں ہوندی، تہانوں ویلیو ہوندی اے اس چیز دی۔ تے کئی واری تسیں فیر اوہناں توں بے رخی دا منہ وی پاسا وی وٹدے جے، تے پر اوہ گلی دی پرلی گٹھ تے جا کے روندے ضرور جے۔ کیونکہ دوستو، ایہہ گلاں میں نہیں کر رہیا، ایہہ گلاں سیانیاں دے تتھ نیں۔ تے جیہڑے میں تہاڈے اگاڑی رکھ دیندا، संभल के रहना उन लोगों से जिनके दिल में भी दिमाग होता है। संभल के रहना उन लोगों से जिनके दिल में भी दिमाग होता है। ਸ਼ਾਇਰ ਤੇ ਸ਼ਾਇਰ ਦਾ ਇੱਕ ਇਹ ਸ਼ਬਦ ਦਿਲ 'ਚ ਖਿੱਚ ਪਾਉਂਦੇ ਆ, ਇਸ ਕਰਕੇ ਇਸ ਸ਼ੇਅਰ ਨੂੰ ਵੀ ਮੈਂ ਅੱਜ ਤੁਹਾਡੇ ਅੱਗੇ ਕੋਟ ਕਰਤਾ। ਬੜਾ ਪਿਆਰਾ ਸ਼ੇਅਰ ਆ, ਕਿਸੇ ਦਾ ਲਿਖਿਆ, ਕਿਸੇ ਕਲਮ ਦਾ, ਮੈਨੂੰ ਨਹੀਂ ਪਤਾ ਕਿਹਦਾ ਲਿਖਿਆ। ਸ਼ਾਇਰ ਜਿਹੜਾ ਵਾ, ਉਹਦੇ ਬਲੱਡ ਸਰਕਲ ਦੇ ਵਿੱਚ ਕਵਿਤਾ ਗਰਦਿਸ਼ ਕਰਦੀ ਆ। ਉਹਨੂੰ ਕੱਟੋਗੇ ਤੇ ਕਵਿਤਾ ਹੀ ਨਿਕਲੂਗੀ, ਔਰ ਵਪਾਰੀ ਨੂੰ ਕੱਟੋਗੇ ਤੇ ਉਹਦੇ ਖੂਨ ਚੋਂ ਵਪਾਰ ਨਿਕਲਦਾ। ਇਹ ਦੋ ਵੱਖ-ਵੱਖ ਧਾਰਾਵਾਂ, ਦੋ ਵੱਖ-ਵੱਖ ਨਦੀਆਂ ਕਦੀ ਇੱਕ ਨਹੀਂ ਹੋ ਸਕਦੀਆਂ। ਦਿਮਾਗ ਵਾਲਾ ਕਦੀ ਸ਼ਾਇਰ ਨਹੀਂ ਹੁੰਦਾ ਤੇ ਦਿਲ ਵਾਲਾ ਕਦੀ ਬਿਜ਼ਨਸਮੈਨ ਨਹੀਂ ਹੁੰਦਾ। ਇਸ ਕਰਕੇ ਇਹ ਦੋਵੇਂ ਚੀਜ਼ਾਂ ਕਦੀ ਇਕੱਠੀਆਂ ਨਹੀਂ ਚੱਲਦੀਆਂ। ਤੇ ਦੁਨੀਆ ਜਿਹੜੀ ਆ, ਉਹ ਦਿਮਾਗ ਵਾਲਿਆਂ ਨਾਲ ਵੀ ਚੱਲਦੀ ਆ ਤੇ ਦਿਲ ਵਾਲਿਆਂ ਨਾਲ ਵੀ ਚੱਲਦੀ ਆ। ਇੱਕੇ ਗੱਡੀ ਦੇ ਦੋ ਪਹੀਏ ਆ। ਤੇ ਦੋਸਤੋ, ਜੇ ਕੋਈ ਤੁਹਾਨੂੰ ਦਿਲ ਵਾਲਾ ਮਿਲ ਜੇ, ਉਹਦੀ ਕਦਰ ਕਰਿਆ ਕਰੋ, ਉਹਦਾ ਨਿਰਾਦਰ ਨਾ ਕਰੋ ਕਦੀ, ਕਿਉਂਕਿ ਦਿਲ ਵਾਲਾ ਹੋਣਾ ਇਹ ਸਾਡੇ ਵੱਸ ਨਹੀਂ ਹੁੰਦਾ, ਇਹ ਕੁਦਰਤ ਹੀ ਪੈਦਾ ਕਰਦੀ ਆ ਸਰ ਹਰ ਚੀਜ਼ ਨੂੰ। ਤੇ ਜਿਸ ਚੀਜ਼ ਨੂੰ ਕੁਦਰਤ ਪੈਦਾ ਕਰਦੀ ਹੈ, ਉਹ ਕਦੀ ਵੀ ਬੇਕਾਰ ਨਹੀਂ ਹੁੰਦੀ। ਦੋਸਤੋ, ਸਿਆਣੇ ਕਹਿੰਦੇ ਆ ਕਿ ਬੀਜ ਜੇ ਮਿੱਟੀ ਤੋਂ ਡਰ ਜੇ ਨਾ ਕਿ ਮੇਰਾ ਸਾਹ ਘੁੱਟ ਜਾਣਾ ਇਹਦੇ 'ਚ ਦੱਬ ਕੇ, ਤੇ ਉਹ ਕਦੀ ਉੱਗੇ ਹੀ ਨਾ, ਕਦੀ ਕੋਈ ਪੇੜ ਪੌਦਾ, ਕੋਈ ਰੁੱਖ ਬਣੇ ਹੀ ਨਾ।
Sadi soch sade bhavikh da beez hundi hai. ਔਰ ਜਦੋਂ ਅਸੀਂ ਇਹਨੂੰ ਆਸ ਦੇ ਖੇਤ 'ਚ ਬੀਜਦੇ ਆ ਨਾ, ਤੇ ਇਹਨੇ ਉੱਗਣਾ ਹੀ ਉੱਗਣਾ। ਮਤ ਸੋਚੋ ਕਿ ਤੁਹਾਡੀ ਸੋਚ ਮਰ ਜੂਗੀ, ਪਰ ਸੋਚ ਤੁਹਾਡੀ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ ਕਿ ਸੋਚ ਦੋ ਤਰੀਕਿਆਂ ਦੀ ਹੁੰਦੀ ਹੈ, ਚੰਗੀ ਵੀ ਹੁੰਦੀ ਹੈ ਤੇ ਬੁਰੀ ਵੀ ਹੁੰਦੀ ਹੈ। ਸਿਆਣੇ ਤੇ ਕਹਿੰਦੇ ਸਾਡੇ ਅੰਦਰ ਦੋ ਤਰ੍ਹਾਂ ਦੇ ਕੁੱਤੇ ਹੁੰਦੇ ਆ, ਇੱਕ ਚੰਗਾ, ਇੱਕ ਬੁਰਾ। ਤੇ ਜਿਹਨੂੰ ਅਸੀਂ ਵੱਧ ਰੋਟੀ ਪਾਉਂਦੇ, ਉਹੀ ਬਲਵਾਨ ਹੋ ਜਾਂਦਾ। ਤੇ ਕੋਸ਼ਿਸ਼ ਕਰੋ ਤੁਸੀਂ ਜਿਹੜਾ ਚੰਗਾ ਵਾ ਉਹਨੂੰ ਹੀ ਰੋਟੀ ਪਾਓ, ਦੂਜੇ ਨੂੰ ਨਾ ਪਾਓ। ਆਪਣੀ ਸੋਚ ਨੂੰ ਸਧਾਰਨ ਨਾ ਰੱਖੋ, ਸੋਚ ਨੂੰ ਉੱਚੀ ਕਰੋ, ਆਪਣਾ IQ level ਜਿਹੜਾ ਵਾ ਇਹਨੂੰ ਡਿਵੈਲਪ ਕਰੋ। ਜਿੰਨਾ ਵੀ ਤੁਸੀਂ ਵੱਡਾ ਸੋਚੋਗੇ, ਓਨਾ ਹੀ ਵੱਡਾ ਕਰ ਪਾਓਗੇ। ਗੁਰਬਾਣੀ 'ਚ ਗੁਰੂ ਨਾਨਕ ਸਾਹਿਬ ਕਹਿੰਦੇ, ਬਹੁਤਾ ਕਹੀਏ ਬਹੁਤਾ ਹੋਏ। ਬਹੁਤਾ ਬਹੁਤਾ ਕਹਿਣ ਨਾਲ ਹੀ ਹੁੰਦਾ। ਤੇ ਜੇ ਮੈਂ ਹਰ ਟਾਈਮ ਮੈਂ ਲੁੱਟਿਆ ਗਿਆ, ਮੈਂ ਮਾਰਿਆ ਗਿਆ, ਇਹ ਗੱਲ ਮੈਂ ਸ਼ਾਇਦ ਅੱਗੇ ਵੀ ਆਪਣੇ ਕਿਸੇ ਵਲੌਗ 'ਚ ਕੀਤੀ ਸੀ, ਤੇ ਫਿਰ ਅਸੀਂ ਢਹਿੰਦੀਆਂ ਕਲਾਂ ਵੱਲ ਜਾਵਾਂਗੇ। ਫਿਰ ਗੁਰੂ ਨਾਨਕ ਸਾਹਿਬ ਦਾ ਦਿੱਤਾ, ਗੁਰੂ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਦਾ ਦਿੱਤਾ ਚੜ੍ਹਦੀ ਕਲਾ ਦਾ ਸੰਕਲਪ ਆ ਜਿਹੜਾ, ਉਹ ਤੇ ਫਿਰ ਸਾਡਾ ਅੱਧਾ ਅਧੂਰਾ ਹੀ ਰਹਿ ਗਿਆ। ਚੜ੍ਹਦੀ ਕਲਾ 'ਚ ਰਹੋ ਹਮੇਸ਼ਾ ਹੀ, ਔਰ ਇਸ ਖੌਫ ਤੋਂ ਡਰ ਨਾ ਜਾਓ ਵੀ ਇਸ ਤਰ੍ਹਾਂ ਸਿਆਣਿਆਂ ਨੇ ਮਿਸਾਲ ਦਿੱਤੀ ਹੈ ਕਿ ਬੀਜ ਜੇ ਡਰ ਜਾਵੇ ਤੇ ਉਹ ਕਦੀ ਉੱਗੇ ਹੀ ਨਾ, ਬੀਜ ਨਹੀਂ ਡਰਦਾ। ਤੁਹਾਡੀ ਸੋਚ ਹੈ ਜਿਹੜੀ, ਉਹ ਵੀ ਨਹੀਂ ਡਰਨੀ ਚਾਹੀਦੀ। ਨਿਡਰ ਸੋਚ ਰੱਖੋ, ਨਿਰਪੱਖ ਸੋਚ ਰੱਖੋ, ਵਧੀਆ ਸੋਚ ਰੱਖੋ, ਨਿਰਸਵਾਰਥ ਸੋਚੋ ਔਰ ਸੁਹਿਰਦ ਸੋਚੋ। ਇਹੋ ਹੀ ਜਿਹੜਾ ਵਾ ਗੁਰੂ ਸਾਹਿਬਾਂ ਨੇ ਸਾਨੂੰ ਦੱਸਿਆ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਵਿਰੋਧ ਇਸੇ ਗੱਲ ਤੋਂ ਹੀ ਸ਼ੁਰੂ ਹੋਇਆ ਸੀ ਕਿ ਉਹਨਾਂ ਨੇ ਆਮ ਸਧਾਰਨ ਲੋਕਾਂ ਨੂੰ ਐਜੂਕੇਸ਼ਨ ਕਿਉਂ ਦਿੱਤੀ। ਤੇ ਉਹ ਆਮ ਸਧਾਰਨ ਲੋਕ ਕੌਣ ਸੀ? ਅਸੀਂ ਸੀ, ਜਿਨ੍ਹਾਂ ਨੂੰ ਹਜ਼ਾਰਾਂ ਸਾਲ ਤੋਂ ਲਤਾੜਿਆ ਗਿਆ ਸੀ। ਤੇ ਆਓ ਆਪਾਂ ਬਾਬੇ ਨਾਨਕ ਦਾ ਉਹ ਦਿੱਤਾ ਸ਼ਬਦ ਆ ਜਿਹੜਾ, ਉਹਨੂੰ ਹਿੱਕ ਨਾਲ ਲਾ ਕੇ ਰੱਖੀਏ ਤੇ ਉਹਦੇ ਮਤਲਬ ਸਮਝੀਏ। ਸਾਡੇ ਮਰਹੂਮ ਜਿਹੜੇ ਪ੍ਰਧਾਨ ਮੰਤਰੀ ਸੀ ਅਟਲ ਬਿਹਾਰੀ ਵਾਜਪਾਈ, ਬੜੇ ਵਧੀਆ ਖੂਬਸੂਰਤ ਇਨਸਾਨ ਸੀ ਤੇ ਕੁਦਰਤ ਨੇ ਉਹਨਾਂ ਨੂੰ ਇੱਕ ਦਾਤ ਦਿੱਤੀ ਸੀ ਕਿ ਉਹ ਲਿਖਦੇ ਸੀ ਬਹੁਤ ਸੋਹਣਾ, ਕਿਉਂਕਿ ਉਹ ਸ਼ੁਰੂ ਤੋਂ ਹੀ ਲਿਟਰੇਚਰ ਨਾਲ ਜੁੜੇ ਸੀ ਤੇ ਜਦੋਂ ਸਟੂਡੈਂਟ ਹੁੰਦੇ ਸੀ ਉਦੋਂ ਉਹਨਾਂ ਦੀ ਆਪਣੀ ਪ੍ਰੈਸ ਸੀ ਤੇ ਉਹਨਾਂ ਨੂੰ ਲਿਖਣ ਦਾ ਸ਼ੌਂਕ ਸੀ। ਤੇ ਬੜੀਆਂ ਉਹਨਾਂ ਦੀਆਂ ਪਿਆਰੀਆਂ ਗੱਲਾਂ ਨਾ, ਕਈ ਵਾਰੀ ਉਹਨਾਂ ਦੇ ਲੈਕਚਰ ਜਦੋਂ ਸੁਣੀਦੇ ਆ, ਉਹਨਾਂ ਦੀਆਂ ਗੱਲਾਂ ਜਿਹੜੀਆਂ ਉਹ ਦਿਲ ਦੇ ਵਿੱਚ ਉਤਰ ਜਾਂਦੀਆਂ। ਉਹਨਾਂ ਕਵਿਤਾਵਾਂ ਦੀ ਕਿਤਾਬ ਵੀ ਲਿਖੀ, ਤਾਂ ਉਹਨਾਂ ਦੀਆਂ ਕਵਿਤਾਵਾਂ ਵੀ ਬਹੁਤ ਸੋਹਣੀਆਂ। ਤੇ ਉਹ ਬੜੇ ਖੂਬਸੂਰਤ, ਬੜੇ ਵਧੀਆ ਨਜ਼ਰੀਏ ਨਾਲ ਜ਼ਿੰਦਗੀ ਦੇ ਇਹਨਾਂ ਜਿਹੜਾ ਸਾਡਾ ਪੰਧ ਆ ਜਾਂ ਸਫ਼ਰ ਆ, ਇਹਦੇ ਬਾਰੇ ਉਹਨਾਂ ਨੇ ਬੜਾ ਕੁਝ ਕਿਹਾ।
ਤੇ ਜਿਹਦੇ ਚੋਂ اوہناں دیاں کجھ خوبصورت گلاں ایہہ آ کہ جیہڑی میں تہاڈے نال پچھے کر آیا کہ اس بھرم دے وچ تے اسیں رہیے نا کہ اسیں آں تے سارا کجھ آ، تے جے اسیں نہ رہے تے کجھ وی نہیں رہنا۔ نہیں، ایداں کدی وی نہیں ہوندا۔ تسیں آ تے تہاڈے ذمے ایہہ قدرت نے ایہہ لایا، تہانوں کسے مقصد واسطے ایتھے بھیجیا۔ تے اوہناں اس کر کے نہیں بھیجیا کہ تسیں آپدے دوواں ہتھاں نال کوڑا پھیلائی جاؤ۔ تہانوں اس کر کے بھیجیا کہ اس خوبصورتی دے وچ جے کوئی تسیں آپدا ہور کوئی رنگ بھر سکدے جے اپنی خوبصورتی دا سنسار دے وچ، تے اوہنوں بھر کے وکھاؤ۔ تے واقعی جیہڑے مہان لوک ہوندے آ، ایہہ اپنی خوبصورتی دا رنگ سنسار لئی بھردے آ، اور ایہناں دے کم، ایہناں دیاں گلاں اور ایہناں دا وچرن دا ویوہار دور تک، دیر تک تے بڑا لما یاد کیتا جاندا۔ تے میں اج واجپائی صاحب نوں یاد اس کر کے کیتا وی اوہ کوی نیں تے اوہناں دی کئی واری کوئی نہ کوئی کویتا میرے ذہن چ آ جاندی آ۔ اک بڑی خوبصورتی نال اوہناں نے کویتا لکھی آ، کبھی جنگ نہ ہونے دیں گے، جو ہوا ہمارے ساتھ اپنے بچوں کے سنگ نہ ہونے دیں گے، کبھی جنگ نہ ہونے دیں گے۔ کجھ اس طرح دی اوہناں دی کویتا سی، اوہ میں سویرے گنگنا رہیا سی تے میں کہیا اپنے ولاگ دے وچ ایہہ شاعر نوں یاد تے کراں۔ اک پردھان منتری ہونا الگ گل آ، اک شاعر ہونا، اینا سبھاوک ہونا اک الگ گل آ۔ یوں دیکھیے تو آندھی میں ایک شجر گیا، لیکن نہ جانے کتنے پرندوں کا گھر گیا۔ یوں دیکھیے تو آندھی میں ایک شجر گیا، لیکن نہ جانے کتنے پرندوں کا گھر گیا۔ دوستو، پنجاب نے کدی وی مینوں نہیں لگدا وی سکھ دے دن ویکھے آ۔ میں تے جو پنجاب دی ہسٹری پڑھی آ، ایہناں لوکاں نوں جدوجہد کردے دیکھیا، ایہناں لوکاں نوں سرکاراں نال متھا لاؤندیاں دیکھیا، ایہناں لوکاں نوں اپنے حقاں لئی لڑدے دیکھیا اور ایہناں لوکاں نوں کچلن والے حاکماں نوں ویکھیا بوٹاں تھلے، جنہاں نے سر دتے بچیاں دے، اوہناں نوں بری طرح ماریا، پاڑیا، لتاڑیا۔ پر لوک سی جیہڑے اس مٹی دے، اس پنجاب دے، کجھ قدرت نے وشیش بنائے آ کہ جنہاں نے کسے چیز دی پرواہ نہیں کیتی۔
ਹਨੇਰੀਆਂ ਆਉਂਦੀਆਂ, ਜਿਹੜਾ ਮੈਂ ਉਰਦੂ ਦਾ ਸ਼ੇਅਰ ਬੋਲਿਆ ਵੀ ਆਂਧੀ ਮੇਂ, ਤੇ ਇਹ ਜਿਹੜੀ ਆਂਧੀ, ਇਹਦੇ 'ਚ ਤੇ ਬਹੁਤ ਸਾਰੀਆਂ ਛੱਤਾਂ ਉੱਡੀਆਂ, ਬੜੇ ਪਰਿੰਦੇ ਸੀ। ਸ਼ੇਅਰ ਦਾ ਮਤਲਬ ਤੇ ਇਹ ਆ ਵੀ ਹਨੇਰੀ ਆਈ ਤੇ ਕਿਸੇ ਨੇ ਕਿਹਾ ਮੇਰੀ ਇੱਕ ਛੱਤ ਉੱਡ ਗਈ, ਤੇ ਉਹਨੂੰ ਆਪਦੀ ਛੱਤ ਦਾ ਹੀ ਫਿਕਰ ਸੀ। ਉਹਨੂੰ ਇਹ ਨਹੀਂ ਪਤਾ ਲੱਗਾ ਕਿ ਹਜ਼ਾਰਾਂ ਪਰਿੰਦੇ ਜਿਹੜੇ ਰੁੱਖਾਂ ਦੀਆਂ ਟਾਹਣੀਆਂ ਤੇ ਬੈਠੇ ਸੀ, ਨੰਗ ਧੜੰਗੇ, ਉਹ ਵੀ ਮਾਰੇ ਗਏ। ਉਹਨਾਂ ਦੀ ਹਾ ਦਾ ਨਾਅਰਾ ਕਿਸੇ ਨਹੀਂ ਮਾਰਿਆ। ਅਸੀਂ ਪੰਜਾਬ ਦੇ ਲੋਕ ਉਹ ਪਰਿੰਦੇ ਆਂ ਜਿਨ੍ਹਾਂ ਦੀ ਹਾ ਦਾ ਨਾਅਰਾ ਕੋਈ ਨਹੀਂ ਮਾਰਦਾ, ਪਰ ਕਿਸੇ ਦੇ ਪੈਰ 'ਚ ਵੀ ਕੰਡਾ ਚੁੱਭਦਾ, ਪਰ ਸਰਕਾਰਾਂ ਕਹਿੰਦੀਆਂ ਅਸੀਂ ਮਾਰੀਆਂ ਗਈਆਂ, ਅਸੀਂ ਲੁੱਟੀਆਂ ਗਈਆਂ। ਤੇ ਦੋਸਤੋ, ਬਹੁਤ ਸਾਰੇ ਸ਼ੇਅਰ ਆ ਜਿਨ੍ਹਾਂ ਨੂੰ ਸਮਝਾਉਣ ਦਾ ਇੱਕ ਤਰੀਕਾ ਹੁੰਦਾ, ਤੇ ਇਸ ਸ਼ੇਅਰ ਨੂੰ ਮੈਂ ਇਸ ਤਰੀਕੇ ਨਾਲ ਇਹਦੀ ਰਮਜ਼ ਖੋਲ੍ਹੀ ਆ ਥੋੜ੍ਹੀ ਜਿਹੀ। लेकिन ना जाने कितने परिंदों का घर गया। ਤੇਰੀ ਤੇ ਇੱਕ ਛੱਤ ਟੁੱਟੀ ਆ ਤੇ ਤੂੰ ਇਹ ਤੇ ਕਦੀ ਵੇਖਿਆ ਹੀ ਨਹੀਂ। ਤੇ ਅੱਜ ਦੋਸਤੋ, ਹਾਲਾਤ ਪੰਜਾਬ ਦੇ ਫੇਰ ਠੀਕ ਨਹੀਂ ਲੱਗਦੇ ਮੈਨੂੰ, ਕਿਉਂਕਿ ਮੇਰਾ 1971 ਦਾ ਜਨਮ ਆ ਤੇ ਮੈਂ ਬਹੁਤ ਕੁਝ ਵੇਖਿਆ, ਨਕਸਲਬਾੜੀ ਵਾਲੀ ਲਹਿਰ ਬਾਰੇ ਸੁਣਿਆ, ਔਰ ਉਦੋਂ ਬਾਅਦ ਕਿਸ ਤਰ੍ਹਾਂ ਘਟਨਾਵਾਂ ਵਾਪਰੀਆਂ 84 'ਚ, ਮੈਂ ਵਾਹਵਾ ਉਹ ਹਾਲਾਤ ਵੇਖੇ। ਉਦੋਂ ਬਾਅਦ ਪੰਜਾਬ ਦਾ ਕਾਲਾ ਦੌਰ ਵੇਖਿਆ ਤੇ ਹੁਣ ਜੋ ਦੇਖ ਰਿਹਾ, ਇੱਕ ਹੌਕਾ ਜਿਹਾ ਨਿਕਲਦਾ, ਜਿਹੜੇ ਮਰ ਰਹੇ ਉਹ ਵੀ ਪੰਜਾਬੀ, ਜਿਹੜੇ ਮਰ ਰਹੇ ਉਹ ਵੀ ਪੰਜਾਬੀ, ਕਿਸੇ ਦਾ ਕੁਝ ਨਹੀਂ ਜਾਂਦਾ। ਸਾਨੂੰ ਲੋੜ ਆ ਗੁਰੂ ਸਾਹਿਬਾਂ ਦੇ ਸਿਧਾਂਤ ਤੇ ਚੱਲਣ ਦੀ, ਸਾਨੂੰ ਲੋੜ ਆ ਐਜੂਕੇਸ਼ਨ ਦੀ, ਸਾਨੂੰ ਲੋੜ ਆ ਇਸ ਧਰਤੀ ਨੂੰ ਖੂਬਸੂਰਤ ਬਣਾਉਣ ਦੀ, ਇਹਨਾਂ ਲੋਕਾਂ ਨੂੰ ਖੂਬਸੂਰਤ ਬਣਾਉਣ ਦੀ। ਤੇ ਜਿੰਨਾ ਚਿਰ ਅਸੀਂ ਪੜ੍ਹਦੇ ਨਹੀਂ, ਅਸੀਂ ਕੱਢਦੇ ਵੀ ਨਹੀਂ। ਸਾਨੂੰ ਲੋੜ ਆ ਅੱਜ ਕੱਢਣ ਦੀ। ਸਾਡੇ ਬੱਚਿਆਂ ਨੂੰ ਸਕੂਲਾਂ ਦੀ, ਰੁਜ਼ਗਾਰ ਦੀ ਜ਼ਰੂਰਤ ਆ, ਉਹਨਾਂ ਨੂੰ ਪਿਸਤੌਲਾਂ ਦੀ ਤੇ ਗੈਂਗਵਾਰਾਂ ਦੀ ਕੋਈ ਜ਼ਰੂਰਤ ਨਹੀਂ। ਤੇ ਜੇ ਕੋਈ ਬੱਚਾ ਮੇਰੀ ਇਸ ਚੀਜ਼ ਨੂੰ ਸੁਣਦਾ ਹੋਵੇ ਤੇ ਉਹ ਕਦੀ ਵੀ ਇਸ ਪਾਸੇ ਨਾ ਜਾਵੇ, ਆਪਣੀ ਪੜ੍ਹਾਈ ਵੱਲ ਧਿਆਨ ਦੇਵੇ, ਕਿਉਂਕਿ ਜਿੰਨਾ ਚਿਰ ਅਸੀਂ ਪੜ੍ਹਦੇ ਨਹੀਂ, ਓਨਾ ਚਿਰ ਸਾਡੇ ਅਗਾੜੀ ਸਾਡਾ ਭਵਿੱਖ ਕੁਝ ਨਹੀਂ। ਇਸ ਕਰਕੇ ਸਾਰਾ ਹੀ ਧਿਆਨ ਆਪਦੀ ਜਿਹੜੀ ਆ ਪੜ੍ਹਾਈ ਵੱਲ ਦਿਓ, ਆਪਣੀ ਐਜੂਕੇਸ਼ਨ ਵੱਲ ਦਿਓ। ਔਰ ਐਜੂਕੇਸ਼ਨ ਤੁਹਾਡਾ, ਮੈਂ ਕਹਿ ਸਕਦਾ ਕਿ ਇੱਕ ਬੂਟੇ ਨੂੰ ਪਾਣੀ ਪਾਉਣ ਵਾਲੀ ਜਾਂ ਤੁਹਾਨੂੰ ਆਕਸੀਜਨ ਆ, ਜਿਹੜੀ ਤੁਹਾਨੂੰ ਜੀਵਨ ਦਿੰਦੀ, ਜ਼ਿੰਦਗੀ ਦਿੰਦੀ, ਤੁਹਾਨੂੰ ਜੀਣ ਦਾ ਹੁਨਰ ਦਿੰਦੀ। ਔਰ ਜਿਹੜਾ ਬੰਦਾ ਹੁਨਰਮੰਦ ਤੇ ਪੜ੍ਹਿਆ ਲਿਖਿਆ, ਉਹਦੇ ਕੋਲ ਕਦੀ ਵੀ ਜ਼ਿੰਦਗੀ 'ਚ ਕਿਸੇ ਕਮੀ ਨਹੀਂ ਕਿਸੇ ਚੀਜ਼ ਦੀ ਆਉਂਦੀ। ਤੇ ਸਾਨੂੰ ਗੁਰੂ ਸਾਹਿਬਾਂ ਦਾ ਜਿਹੜਾ ਸ਼ਬਦ ਦਾ, ਸਾਨੂੰ ਗੁਰੂ ਸਾਹਿਬ ਨੇ ਸੰਕਲਪ ਦਿੱਤਾ, ਸਾਨੂੰ ਸ਼ਬਦ ਗੁਰੂ ਦਿੱਤਾ। ਤੇ ਜਿੰਨਾ ਚਿਰ ਅਸੀਂ ਸ਼ਬਦ ਤੋਂ ਵਾਕਫ ਨਹੀਂ ਹੁੰਦੇ, ਓਨਾ ਚਿਰ ਅਸੀਂ ਸ਼ਬਦ ਨੂੰ ਜਾਣ ਵੀ ਨਹੀਂ ਸਕਦੇ। ਇਹ ਕਰਕੇ ਇਹੋ ਹੀ ਰਿਕੁਐਸਟ ਆ ਕਿ ਪੜ੍ਹੋ ਜਿੰਨਾ ਵੀ ਪੜ੍ਹ ਸਕਦੇ ਜੀ।
ਇੰਨੀਆਂ ਗੱਲਾਂ ਨਾਲ ਦੋਸਤੋ, ਮੈਂ ਆਪਣੇ ਬਲੌਗ ਨੂੰ ਇੱਥੇ ਹੀ ਖਤਮ ਕਰਦਾ। ਮੇਰੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗਣ ਤੇ ਇਹਨਾਂ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਮਿੱਠੀਆਂ ਪਿਆਰੀਆਂ ਸਾਂਝਾਂ ਪਾਉਂਦਾ ਰਹਿ ਸਕਾਂ। ਤੇ ਅੱਜ ਦੇ ਖੂਬਸੂਰਤ ਨਜ਼ਾਰੇ ਨੂੰ ਮੈਂ ਤੁਹਾਡੇ ਨਾਲ ਸਾਂਝਾ ਕਰ ਪਾਇਆ, ਇਹ ਮੇਰੀ ਇੱਕ ਅਲੱਗ ਖੁਸ਼ੀ ਆ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।